ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਜੰਮੂ ਆ ਵੀਰੇ ਰਸਤਾ ਬਾਈ, ਜੰਮੂ ਤੇ ਕੰਮ ਗਿਆ ਨਿਬੜ। ਨਿਬੜ ਵੀ ਕਾਹਦਾ ਗਿਆ ਬਾਈ, ਥੋੜਾ ਜਿਹਾ ਸੰਕਟ ਜਿਹਾ ਆ ਗਿਆ ਤਾਂ 2 ਦਿਨ ਮਸ਼ੀਨ ਖੜੀ ਰਹੀ ਆ। ਬਸ ਇੱਕ ਗਰੋਹ ਜਿਹਾ ਹੀ ਟਲ ਗਿਆ ਸਮਝ ਲਓ ਵੀ, ਜਿਵੇਂ ਹੈ ਨਾ ਬੰਦੇ ਦੇ ਕਿਸਮਤ 'ਚ ਲਿਖਿਆ ਹੁੰਦਾ। ਬਾਕੀ ਉਹ ਅੱਜ ਫਾਈਨਲ ਕਰਕੇ ਉਹਦਾ ਮਸ਼ੀਨ ਹੁਣ ਚੱਲੇ ਆ ਲੈ ਕੇ ਪਿੰਡ ਨੂੰ। ਬਾਕੀ ਆਪਣੀ ਮਸ਼ੀਨ ਤਾਂ ਪਹਿਲਾਂ ਹੀ ਉਰੇ ਖੜੀ ਸੀ, ਗਿੱਲ ਬਾਈ ਆਪਣਾ ਭਵਨ, ਇਹਨੇ ਵੀ ਜਾਣਾ ਤਾਂ ਕਹਿੰਦਾ ਮੈਂ ਵੀ ਜਾਣਾ। ਫਿਰ ਗੱਲਬਾਤ ਫੋਨ ਤੇ ਹੋਈ, ਫੋਨ ਤੋਂ ਬਾਅਦ ਹੁਣ ਇਕੱਠੇ ਹੋਏ ਆ, ਮਗਰ ਮੋਟਰਸਾਈਕਲ ਬੰਨ੍ਹਣ ਲੱਗਿਆ। ਮੈਂ ਕਿਹਾ ਚੱਲ ਦੋ ਮਸ਼ੀਨਾਂ ਦਾ ਨਾ ਬਾਈ ਫਰਕ ਰਹਿੰਦਾ ਰੋਡ ਤੇ, ਚਲੋ ਮਾੜਾ ਮੋਟਾ ਕਿਤੇ ਪੁਲਿਸ ਵਾਲੇ ਘੇਰਦੇ ਆ ਤਾਂ ਗੱਲਬਾਤ ਹੋ ਜਾਂਦੀ ਆ ਦੋ ਮਸ਼ੀਨਾਂ ਦੀ ਇਕੱਠੇ ਹੀ। ਤਾਂ ਕਰਕੇ ਫਿਰ ਮੈਂ ਕਿਹਾ ਚੱਲਦੇ ਆ। ਬਾਕੀ ਕੰਮ ਨਿਬੜ ਗਿਆ ਤਾਂ ਬਾਈ ਆਪਣੇ ਏਰੀਏ ਜਿੱਥੇ ਚੱਲਦੇ ਤੇ, ਹੁਣ ਬਾਰਡਰ ਵਾਲਾ ਏਰੀਆ ਰਹਿੰਦਾ ਤਾ, ਉੱਥੇ ਥੋੜਾ ਰੇਟ ਦਾ ਰੌਲਾ ਜਿਹਾ ਪੈਂਦਾ ਤਾ, ਕੋਈ 1200 ਨੂੰ ਚਲਾਉਂਦਾ, ਕੋਈ 1100 ਨੂੰ ਚਲਾਉਂਦਾ। ਮੈਂ ਕਿਹਾ ਨਾ ਵੀ ਆਪਾਂ ਨੂੰ ਤਾਂ ਵਾਰਾ ਖਾਣਾ ਨਹੀਂ ਹੈਗਾ। ਭਜਨ ਉਹਨੂੰ ਕਿਹਾ ਰੱਖੋ ਸਮਾਨ, ਚਲੋ ਬਈ ਚੱਲੀਏ। ਬਾਕੀ ਦਿਖਾ ਦੇ ਭਜਨ ਬਾਈ ਰਿੰਗ ਰੋਡ ਉਧਰਲੀ ਸਾਰੇ ਹੈ ਨਾ, ਜਿੱਥੇ ਰਿੰਗ ਰੋਡ ਉੱਥੇ ਖੜੇ ਆ। ਉਹ ਲੱਗਿਆ ਮਗਰ ਗਿੱਲ ਮੋਟਰਸਾਈਕਲ ਬੰਨ੍ਹਣ।
ਲਓ ਜੀ ਬਾਈ ਜੀ, ਇੱਧਰ ਲੱਗੇ ਹੋਏ ਮੋਟਰਸਾਈਕਲ ਬੰਨ੍ਹਣ, ਗੱਡੀ ਵੀ ਖੜੀ ਤਿਆਰ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕਿਵੇਂ ਆ ਭਜਨ?
ਠੀਕ ਆ ਜੀ, ਬਹੁਤ ਵਧੀਆ।
ਕਿਵੇਂ ਆ, ਵਧੀਆ ਰਿਹਾ ਸੀਜ਼ਨ?
ਐਨ ਵਧੀਆ ਰਿਹਾ ਜੀ।
ਚੱਲੇ ਫੇਰ ਪੰਜਾਬ ਨੂੰ?
ਹਾਂ ਜੀ, ਬਸ ਤਿਆਰੀ ਹੈ ਫੁੱਲ।
ਵਧੀਆ ਵਧੀਆ, ਓਕੇ ਸਟੇਸ਼ਨ ਖੜੀਆਂ ਨਾ?
ਹਾਂ ਜੀ, ਤਿਆਰ ਜੀ, ਤਿਆਰ ਆ।
ਠੀਕ ਆ, ਕਿਵੇਂ ਆ ਫੇਰ ਨਰਿੰਦਰ?
ਠੀਕ ਆ, ਤੂੰ ਸੁਣਾ।
ਕਿਵੇਂ ਰਿਹਾ ਸੀਜ਼ਨ?
ਵਧੀਆ।
ਕੀ ਕਹਿੰਦਾ, ਜੰਮੂ ਠੰਡਾ ਏ?
ਜੰਮੂ ਕਹਿੰਦਾ ਨਜ਼ਾਰੇ ਆ।
ਹਾਂ, ਮੈਨੂੰ ਲੱਗਦਾ ਤੇਰਾ ਜੀ ਲੱਗ ਗਿਆ ਇੱਥੇ।
ਹੈਂ?
ਤੇਰਾ ਜੀ ਲੱਗ ਗਿਆ।
ਹਾਂ।
ਹਾਂ।
ਜੀ ਵੀ ਲੱਗ ਜਾਂਦਾ ਜੀ।
ਜਾਣ ਦਾ ਨਾਂ ਨਹੀਂ ਲੈਂਦਾ ਪਿੰਡ ਨੂੰ।
ਉਹ ਮੈਂ ਚੱਲ ਇਕੱਠੇ ਚੱਲਦੇ ਆ, ਦੋ ਦਾ ਫਾਇਦਾ ਰਹਿੰਦਾ।
ਹਾਂ, ਠੀਕ ਆ, ਠੀਕ ਆ, ਸਹੀ ਆ, ਸਹੀ ਆ, ਸਹੀ ਆ, ਸਹੀ ਆ।
ਉਹ ਗੱਲਬਾਤ ਸੌ ਗੱਲਬਾਤ ਨਾ, ਕੱਲਾ ਕੱਲਾ ਹੀ ਹੁੰਦਾ, ਦੋ ਦੋ ਹੀ ਹੁੰਦੇ ਆ।
ਹਾਂ, ਕੱਲਾ ਕੱਲਾ ਹੀ ਹੁੰਦਾ। ਉਹ ਸੇਬਾਂ ਦੀਆਂ ਪੇਟੀਆਂ ਰੱਖ ਲਈਆਂ ਉੱਤੇ?
ਸੇਬ ਤਾਂ ਜਗਾਨ ਸ਼੍ਰੀਨਗਰ ਨੂੰ ਜਾ ਕੇ ਸੇਬ ਲਿਆਉਣੇ ਆ। ਹੈ ਕਿ ਨਹੀਂ?
ਸਹੀ ਆ, ਸਹੀ ਆ, ਬਿਲਕੁਲ।
ਚੱਲੀਏ ਫਿਰ।
ਹਾਂ।
ਹਾਂ।
ਬੰਨ ਜੀ ਮੋਟਰਸਾਈਕਲ।
ਹਾਂ, ਮੋਟਰਸਾਈਕਲ ਲੱਦ ਲਿਆ। ਠੀਕ ਹੈ, ਰੱਖ ਲਿਆ ਕੰਮ।
ਉਹ ਕਿੱਦਾਂ ਜਮੀ ਘਸਾ ਦਿੱਤਾ ਤਾਂ ਮੈਨੂੰ।
ਨਾ ਨਾ, ਕਿੰਨਾ ਤਕੜਾ ਹੋ ਗਿਆ ਲੈ।
ਕਿੱਥੇ ਤਕੜਾ ਹੋ ਗਿਆ?
ਹਾਂ, ਉਹ ਦੇਖਦਾ ਮੁੰਡਾ ਜੋਤ ਕਿੰਨਾ ਤਕੜਾ ਹੈ।
ਹਾਂ, ਉਹ ਤਾਂ ਹੈਗਾ ਹੀ, ਉਹ ਗੱਡੀ 'ਚ ਘੁੰਮਦਾ
ਉਹ ਸਾਡੇ ਹਜੋ ਘਸੇ ਜਾਂਦੇ ਆ, ਉਹ ਦੇਖ ਲੈ ਇੱਕ ਬੈਠਾ, ਉਹ ਦੇਖਦਾ ਹੀ ਨਹੀਂ ਤੈਨੂੰ ਬੈਠਾ ਉੱਤੇ, ਉਹਦੇ ਫਿੱਟ ਉੱਤੇ।
ਹੈਂ। ਹਾਂ, ਚੱਲੀਏ ਵੇ।
ਹਾਂ, ਉਹ ਦੇਖ ਜੀ ਬੜੀ
ਹਾਂ ਜੀ, ਹਾਂ, ਚਲੋ ਜੀ ਫਿਰ।
ਜਾਣਾ ਪੈਣਾ। ਚਲੋ ਚਲੋ, ਆ ਜਾਓ ਫੇਰ, ਖਿੱਚ ਲਿਆਓ।
ਚਲੋ ਫਿਰ ਜਿਹਨੇ ਜਿਹਨੇ ਗੱਡੀ 'ਚ ਬੈਠਣਾ, ਦੇਖੋ ਕਿਹੜਾ ਕਿਹੜਾ ਗੱਡੀ ਵਾਲਾ।
ਚਲੋ ਬਾਈ ਚਲੋ, ਗੱਡੀ ਆਏ, ਗੱਡੀ 'ਚ ਬੈਠੋ।
ਆ ਗੱਡੀ ਵਾਲਾ ਆਪਣੇ ਗੱਡੀ 'ਚ ਬੈਠਾ, ਮਸ਼ੀਨ ਵਾਲੇ ਮਸ਼ੀਨ ਤੇ ਚਲੋ। ਸਾਰਿਆਂ ਨੇ ਕੀ ਕਰਨਾ, ਇੱਕ ਬੰਦਾ ਬਹਿ ਜਾਓ ਉਹਦੇ ਨਾਲ, ਦੇਖ ਲਓ ਕਿਹਨੇ ਬੈਠਣਾ।
ਲਓ ਜੀ ਬਾਈ ਜੀ, ਰਾਤ ਹਨੇਰਾ ਜਿਹਾ ਹੋ ਗਿਆ ਤਾ ਜੀ। 2-3 ਕੁ ਵਜੇ ਲਾਤੀ ਤੀ ਮਸ਼ੀਨ ਇੱਥੇ ਹੀ ਪੰਪ ਤੇ। ਇੱਧਰ ਖੜੀ ਆ ਵਿਸ਼ਾਲ ਜੀ। ਇੱਧਰ ਖੜੀ ਆ ਆਪਣੇ ਵਾਲੀ ਲੱਗੀ ਹੋਈ। ਆ ਚਾਹ ਚੂਹ ਪੀ ਕੇ ਨਿਕਲਦੇ ਜੀ, ਹੁਣ ਤੁਰਦੇ ਆ ਇੱਥੇ। ਆਏ ਬੋਲੀ। ਹੋਰ ਕਿਆ ਹਾਲ ਬਾਈ?
ਠੀਕ ਆ ਬਾਈ, ਠੀਕ ਆ।
ਹੋਰ ਕਿਆ ਹੋ ਗਿਆ?
ਉਹ ਬਹੁਤ ਨਹੀਂ, ਸਟਾਰਟ ਕਰਿਆ, ਗਰਮ ਗਰਮ ਕਰ ਲਈਏ।
ਗਰਮ ਕਰ ਰਹੇ ਆ। ਹੋਰ। ਲਓ ਜੀ ਬਾਈ, ਇੱਥੇ ਪੰਪ ਤੇ ਲਾਤੀ ਤੀ। ਉਧਰ ਬਲੈਰੋ ਖੜੀ ਆ ਕੋਲੇ। ਹਾਂਜੀ ਬਾਈ ਜੀ, ਕਿਆ ਹਾਲ ਹੈ ਜੀ?
ਸਤਿ
ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਹੈ ਜੀ?
ਵਧੀਆ ਜੀ, ਵਧੀਆ, ਤੁਸੀਂ ਦੱਸੋ ਜੀ।
ਬਸ ਠੀਕ ਹੈ, ਚਾਹ ਪੀ ਲਈ?
ਕਿੱਥੇ ਪੀ ਲਈ ਚਾਹ, ਮਿਲਦੀ ਓ ਨਹੀਂ।
ਹੋਟਲ ਬੰਦ ਆ ਹਰੇ, ਮੈਂ ਠਾਲ ਕੇ ਆਇਆ ਬੰਦਿਆਂ ਨੂੰ।
ਬੰਦ ਆ ਹੋਟਲ।
ਚੱਲਦੇ ਚਾਹ ਪੀ ਕੇ, ਬਸ ਤਿਆਰੀ ਆ ਫੁੱਲ।
ਚੱਲੀਏ ਪੰਜਾਬ ਨੂੰ।
ਹਾਂ ਹਾਂ, ਬਸ।
ਹਾਂਜੀ।
ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ?
ਠੀਕ ਆ ਜੀ।
ਠੀਕ ਠਾਕ ਹੋ?
ਠੀਕ ਆ ਜੀ, ਵਧੀਆ। ਚੱਲੀਏ ਹੁਣ?
ਹਾਂ ਜੀ ਹਾਂ, ਚੱਲੀਏ, ਚੱਲੀਏ। ਚਾਹ ਪੀਏ ਕਿਤੇ ਦੇਖ ਕੇ, ਇੱਥੇ ਤਾਂ ਹੈ ਨਹੀਂ ਢਾਬੇ ਤੇ।
ਮੈਂ ਠਾਲ ਕੇ ਉੱਠਦਾ ਹੀ ਨਹੀਂ ਹੈਗਾ।
ਉਹ ਨਹੀਂ ਉੱਠਣਾ, ਗਾਹਾਂ ਕਿਤੇ ਦੇਖ ਕੇ ਢਾਬੇ ਤੇ ਪੀਂਦੇ ਆ।
ਹੋਰ ਕਰੋ ਤਿਆਰੀ, ਪੱਗ ਪੁੱਗ ਬੰਨ੍ਹੋ, ਪਰਨਾ।
ਹਾਂ, ਬੰਨ੍ਹਦੇ ਪੱਗ ਪੁੱਗ, ਫਿਰ ਹੁੰਦੇ ਆ ਤਿਆਰ, ਦਿੰਦੇ ਆ ਮੁੱਛ ਨੂੰ ਪਟਾ।
ਹੋਰ ਦੇਣਾ ਹੀ ਪੈਣਾ ਇਹ ਤਾਂ।
ਠੀਕ ਆ, ਠੀਕ ਆ, ਠੀਕ ਆ।
ਹਾਂ ਜੀ।
ਹੋ ਜਾਓ ਰੈਡੀ।
ਠੀਕ ਆ ਜੀ।
ਠੀਕ।
ਲਓ ਜੀ ਬਾਈ ਜੀ, ਆ ਗਏ ਰੋਡ ਤੇ। ਜਾਂਦੀ ਆ ਮਸ਼ੀਨ।
ਮਾਰੋ ਮਾਰ। ਹਾਂਜੀ ਬਾਈ ਜੀ।
ਹਾਂਜੀ।
ਕਿਆ ਹਾਲ ਹੈ ਜੀ?
ਠੀਕ ਆ, ਬਸ ਪਹੁੰਚਣੇ ਵਾਲੇ ਪਠਾਨਕੋਟ, ਲਖਨਪੁਰ ਪਹੁੰਚਣੇ ਵਾਲੇ, ਨੇੜੇ ਹੀ ਆ, 15 ਕਿਲੋਮੀਟਰ ਹੀ ਆ।
ਪਠਾਨਕੋਟ?
ਹੈਂ?
ਪਠਾਨਕੋਟ।
ਹਾਂ, ਰਾਤ ਇਹਦੇ ਬੰਦਿਆਂ ਨੂੰ ਨੀਂਦ ਆਉਣ ਲੱਗ ਗਈ, ਨਹੀਂ ਤਾਂ ਆਪਾਂ ਰਾਤ ਮਾਰਨੀ ਤੀ ਜਲੰਧਰ ਗੱਡੀ ਰਾਤ ਰਾਤ। ਇਹਦੇ ਬੰਦੇ ਕਹਿੰਦੇ ਨੀਂਦ ਆਉਂਦੀ ਆ, ਮੈਂ ਕਿਹਾ ਚੱਲ ਨੀਂਦ ਦਾ ਕਾਹਦਾ ਮੁਕਾਬਲਾ, ਪੈ ਜਾਊ। ਲੱਗਣਾ 2-3 ਘੰਟੇ ਇੱਥੇ ਦੇ।
ਹਾਂ ਜੀ।
ਟਾਪੋ ਟਾਪ ਰੋਡ ਆ, ਹੁਣ ਪਿੱਛੇ ਹੀ ਥੋੜਾ ਰੋਡ ਖਰਾਬ ਆ, ਉਹਦੇ ਕਰਕੇ ਥੋੜਾ ਟਾਈਮ ਵੀ ਲੱਗਦਾ। ਆਹ ਤਾਂ ਹੁਣ ਰੋਡ ਵੀ ਸਾਰਾ ਟਾਪੋ ਟਾਪ ਆ।
ਪਿੱਛੇ ਰੋਡ ਖਰਾਬ ਤਾ ਪਿੱਛੇ ਵਾਲਾ।
ਹੋਰ ਇੱਕ ਸਾਈਡ ਬੰਦ, ਇੱਕ ਸਾਈਡ ਚੱਲਦੀ, ਇੱਕ ਸਾਈਡ ਬੰਦ, ਬੜਾ ਬੁਰਾ ਹਾਲ ਆ।
ਆਹ ਤਾਂ ਰੋਡ ਸਾਫ਼ ਆ ਸਾਰਾ ਹੀ।
ਆਹ ਸਾਫ਼ ਆ। ਅੱਗੇ ਜੇ ਮਸ਼ੀਨਾਂ ਉੱਕਣ ਆਉਂਦੀਆਂ ਨਹੀਂ ਜਿੱਕਣਾ ਗਈਆਂ ਨਾ, ਘੱਟ ਆਈਆਂ।
ਹਾਂ ਜੀ।
ਪਰ ਰਾਤ ਤਾਂ ਬੜੀ ਲਾਈਨ ਜਾਂਦੀ ਸੀ।
ਰਾਤ ਬਹੁਤ ਮਸ਼ੀਨਾਂ ਸੀ ਲੰਘੀਆਂ ਬਾਈ।
ਹੈਂ?
ਮਸ਼ੀਨਾਂ ਬਹੁਤ ਲੰਘੀਆਂ ਰਾਤ।
ਰਾਤ ਤਾਂ ਧੂੜੇ ਕੱਢੀ ਹੋਈ ਸੀ।
ਅੱਗੇ
ਹੁਣ ਤਾਂ ਆਇਆ ਵੀ ਕੰਮ ਵੀ ਮੁੱਕ ਗਿਆ, ਹੁਣ ਤਾਂ ਇਹਦਾ ਪਾਕਿਸਤਾਨ 'ਚ ਕੰਮ ਖੜਾ ਤਾ। ਉਹਦੇ ਉੱਤੇ ਜਾਂਦੀ ਜਾਂਦੀ ਤਾਂ ਲੈ ਜਾਂਦੇ, ਉਹ ਜਾਂਦੀਆਂ ਵੀ ਨਹੀਂ ਹੈਗੀਆਂ। ਹੈਗਾ ਨਹੀਂ?
ਹਾਂ ਜੀ।
ਹੋਰ?
ਠੀਕ ਹੈ ਜੀ। ਰੋਡ ਬਹੁਤ ਵਧੀਆ, ਬੰਕ ਵਰਗਾ ਰੋਡ ਪਿਆ।
ਹੈਂ?
ਰੋਡ ਬਹੁਤ ਵਧੀਆ ਮੈਂ।
ਕਿਆ ਬਣਾ?
ਰੋਡ ਇਹ ਵਧੀਆ ਹੈ, ਰਾਤ ਵਾਲਾ ਰੋਡ ਤਾਂ ਬਹੁਤ ਖਰਾਬ ਤਾ ਮੈਂ।
ਰੋਡ ਜੇ ਵਧੀਆ ਹੋਇਆ ਤਾਂ ਕੀ ਜੇ ਕਰੂੰ ਆਉਣ ਦਾ। ਤੈਨੂੰ ਵਧੀਆ ਲੱਗਦਾ ਜੀਟੀ ਰੋਡ ਤੋਂ ਚੜ੍ਹਿਆ ਪਹਿਲੀ ਵਾਰ ਲੱਗਦਾ ਮੈਨੂੰ। ਜਿਹੜਾ ਕਦੇ ਜ਼ਿੰਦਗੀ 'ਚ ਰੋਡ ਦੇਖਿਆ ਹੋਵੇ ਤਾਂ ਹੈ ਬੋਲੀਏ। ਪਿੰਡਾਂ ਵਾਲੇ ਰੋਡ ਦੇਖ ਕੇ ਇੱਥੇ ਤੱਕ ਲਿਆਇਆ। ਇਹ ਰੋਡ ਤਾਂ ਵਧੀਆ ਹੈ, ਮਸ਼ੀਨਾਂ ਟੱਪੇ ਕਾਹਨੂੰ। ਆ ਲੈ, ਲੈ।
ਇਹ ਟੱਪਦੀ ਬਹੁਤ ਆ।
ਰੋਡ ਇਹ ਟੱਪਾ ਇੱਥੇ ਵਾਲਾ ਐਵੇਂ ਜਿੱਥੇ ਪੈਂਚਰ ਚੱਲ ਗਿਆ, ਮਸ਼ੀਨ ਨੇ ਟੱਪਣਾ ਹੀ ਆ। ਚਾਹ ਪੀਣੇ ਗਾ, ਚਾਹ ਉੱਥੇ ਹੁਣ ਚਾਹ ਪੀਣੀ ਆ, ਚਾਹ ਨਹੀਂ ਮਿਲੀ ਤਾਂ ਅਜੇ ਤੱਕ ਢਾਬੇ ਵਾਲੇ ਦੇ ਉੱਠਿਆ, ਮਸ਼ੀਨਾਂ ਦੇ ਉੱਠ ਕੇ ਤੁਰਨ ਲੱਗ ਗਏ, ਢਾਬੇ ਵਾਲਾ ਸੁੱਤਾ ਪਿਆ ਅਜੇ। ਮੈਂ ਕਹਿੰਦਾ ਹੈ ਉਹ ਕਹਾਂ ਪਾਕਿਸਤਾਨ ਦਾ, ਜੇ ਨਾ ਹੁੰਦਾ ਨਾ, ਤਾਰ ਜੀ ਨਾ ਹੁੰਦੀ ਤਾਂ ਫਿਰ ਇਹਨੇ ਪਾਕਿਸਤਾਨ ਵੀ ਜਾ ਵੜਨਾ।
ਹਾਂ ਜੀ, ਹਾਂ, ਇਹ ਤਾਂ ਹੈ।
ਚੱਲ, ਜਿਹੜਾ ਲਿਖਿਆ ਮਾਲਕ ਨੇ ਦਾਣਾ ਪਾਣੀ ਚੱਕਣਾ ਹੀ ਆ। ਹੈਗਾ ਨਹੀਂ?
ਹਾਂ ਜੀ।
ਮਿਲਦੇ ਆ ਢਾਬੇ ਤੇ ਚੱਲ ਕੇ, ਚੱਲ।
ਲਓ ਜੀ ਬਾਈ ਜੀ, ਚਾਹ ਪੀ ਕੇ ਲੱਗੇ ਤੁਰਨ ਜੀ। ਚਾਹ ਪੀਤੀ ਬਾਈ ਜੀ, ਹੋਟਲ ਤੇ ਆ ਕੇ ਹੋਣੀ, ਪਰ ਰਹਿ ਗਿਆ ਥੋੜਾ ਜਿਹਾ। ਓ ਹਾਂ ਬਈ ਆੜੀ, ਚੱਲੀਏ? ਚੱਲੀਏ?
ਹਾਂਜੀ, ਹਾਂਜੀ।
ਤਿਆਰੀ ਆ?
ਪੂਰੀ, ਪੂਰੀ। ਰੋਟੀ ਪਾਣੀ
ਬਿਲਕੁਲ, ਬਿਲਕੁਲ, ਓਕੇ ਵੀਰੇ, ਓਕੇ, ਮੈਂ ਹੱਲ ਕਰਾਊਂਗਾ, ਜ਼ਰੂਰ ਕਰਾਊਂਗਾ।
ਹਾਂਜੀ ਬਾਈ ਜੀ।
ਆ ਜਾਓ ਵੀਰੇ, ਆ ਜਾਓ। ਓਕੇ। ਹਾਂਜੀ।
ਹਾਂਜੀ, ਚੱਲੀਏ ਜੀ।
ਖਾ ਲਏ ਪਰੌਂਠੇ?
ਹਾਂਜੀ ਹਾਂ, ਪਰੌਂਠੇ ਖਾ ਲਏ ਜੀ, ਛਕ ਲਏ।
ਘੈਂਟ। ਓਕੇ। ਘੈਂਟ ਗੱਲਬਾਤ। ਉਹ ਸਿੰਘ ਸਾਹਿਬ ਨੇ ਕਿੱਥੇ ਨੂੰ ਜਾਣਾ ਏ? ਸਿੰਘ ਸਾਹਿਬ ਦਾ ਭੈਣ ਚੋ
ਸਿੰਘ ਸਾਹਿਬ ਕਿਹੜੇ ਮਹਿੰਗੇ ਆ।
ਮਹਿੰਗੇ ਆ? ਫੇਰ ਨਹੀਂ ਲੈਣੇ ਅਸੀਂ ਜੇ ਮਹਿੰਗੇ ਆ।
ਲਾਉਂਦਾ ਮਹਿੰਗੇ।
ਮਹਿੰਗੇ ਲਾਉਂਦਾ ਏ।
ਮਹਿੰਗਾ ਸੌਦਾ ਥੋੜਾ ਜਿਹਾ।
ਸੌਦਾ ਹੀ ਮਹਿੰਗਾ ਹੈ ਤਾਂ ਊਂ ਸਸਤਾ।
ਚੱਲੀਏ ਫਿਰ।
ਹਾਂ ਜੀ ਹਾਂ, ਚਲੋ ਜੀ ਚਲੋ, ਮਾਰੋ ਸੈਲਫ। ਬੰਨ੍ਹੋ ਪਰਨੇ ਪੱਗਾਂ।
ਪਰਨੇ ਬੰਨ੍ਹ ਲਓ ਸਾਰੇ।
ਆਹ ਮੁੰਡੇ ਦਾ।
ਹਾਂਜੀ ਬਾਈ ਜੀ, ਚੱਲੀਏ ਜੀ। ਹਾਂਜੀ।
ਇਹਦਾ ਵੱਧ ਧਿਆਨ ਰੱਖਣਾ।
ਇਹਦਾ ਤਾਂ ਜ਼ਿਆਦਾ ਰੱਖੇਂਗੇ ਜੀ।
ਜਾਂਦੀ ਸਾਰ ਫੇਸ਼ੀਅਲ ਕਰਾਉਣਾ ਇੱਕ ਤਾਂ।
ਜ਼ਰੂਰ ਜੀ ਜ਼ਰੂਰ, ਇਹਦਾ ਚਾਹੀਦਾ।
ਬਣਾਉਣਾ ਪੂਰਾ।
ਚਾਹੀਦਾ, ਇਹਦਾ ਮੁੰਡਾ ਵੀ ਠੀਕ ਆ।
ਇਹਦਾ ਵਿਆਹ ਏ।
ਇਹਦੀ ਜਾਂਦੀ ਸਾਰ ਡੇਟ ਫਿਕਸ ਕਰਨੀ ਹੈ ਮੈਰਿਜ ਦੀ।
ਇਹਦਾ ਮੁੰਡਿਆਂ ਦਾ ਕੰਮ ਕਰਾਉਣੇ ਵਾਲਾ, ਸਹੀ ਗੱਲ ਆ ਬਾਈ ਇਹ।
ਸਾਰੀ ਗੱਲਬਾਤ ਹੋ ਗਈ।
ਮਸ਼ੀਨ ਤੁਹਾਡੇ ਵਾਲੀ ਨਾਲ ਦੀ ਦੇਣੀ ਆ, ਏਸੀ ਵਾਲੀ, ਕੈਬਨ ਬੰਦ।
ਅੱਛਾ ਜੀ।
ਹਾਂ, ਹਾਰ ਪਾ ਕੇ।
ਹਾਰ ਪਾ ਕੇ।
ਹਾਂ, ਨਵੇਂ ਮੁੰਡੇ ਨੇ ਦੇ ਸੁਨੱਖੇ ਦੇਖ ਲੈ ਕਿੰਨੇ ਨੇ।
ਬਿੱਲੀਆਂ ਅੱਖਾਂ।
ਸੁਨੱਖੇ, ਬਿੱਲੀਆਂ ਅੱਖਾਂ ਬਾਈ, ਗੱਲ ਸਹੀ ਆ ਇਹ।
ਇਹ ਗੱਲ ਕਹਿਤੀ ਵੀ ਜਿਹੜਾ ਮਸ਼ੀਨ 'ਚ ਕੈਬਨ ਵਾਲੀ 'ਚ ਵੜੂ, ਵੀ ਕੂਲਿਪ ਨਹੀਂ ਲਾਉਣੀ।
ਇਹ ਤਾਂ ਗੱਲ ਪੱਕੀ ਆ ਬਾਈ, ਸਹੀ ਗੱਲ ਆ।
ਹਾਂ, ਕੱਢ ਕੇ ਜਾਇਆ ਕਰਨੀ ਉੱਥੇ ਫੇਰ ਲਾ।
ਕੱਢ ਕੇ ਜਾਇਆ ਕਰਨੀ ਆ।
ਚਲੋ ਫਿਰ ਬਾਈ ਫਿਰ।
ਚਲੋ ਜੀ ਚਲੋ, ਮਾਰੋ ਸੈਲਫ। ਚੱਲੀਏ।
ਹਾਂ, ਹਾਂ, ਮੈਂ ਤਾਂ ਚੱਲਿਆ ਏ।
ਚਲੋ ਜੀ ਚਲੋ, ਗੱਡੀ ਖੜੀ ਤਿਆਰ। ਚੱਲ ਬਾਈ, ਮੌਲੀ ਵੀ ਇੱਧਰ ਤਿਆਰ ਹੋ ਗਿਆ ਜੀ ਬੈਗ ਚੱਕ ਕੇ। ਮੌਲੀ ਚੱਲ ਬਾਈ, ਰੱਖ ਚਾਬੀ ਚੱਕ ਲਈ। ਚੱਲ ਚੱਲ, ਖੋਲ੍ਹ ਬੈਗ ਬੂਗ, ਚੱਲ ਗੱਡੀ ਸੱਚ। ਗੱਡੀ, ਬੈਗ, ਹੁਣ ਬੈਗ ਯਾਦ ਆਈ ਜਾਂਦਾ ਵੀ ਬੈਗ ਖੋਲ੍ਹ, ਖੋਲ੍ਹਣੀ ਤਾਂ ਗੱਡੀ ਆ। ਗੱਡੀਆਂ ਖੜੀਆਂ ਤਿਆਰ ਹੀ ਆ।
ਬਾਈ ਜਲੰਧਰ ਦੇ ਨਾ 30 ਕੁ ਕਿਲੋਮੀਟਰ ਪਿੱਛੇ ਟੋਲ ਟੈਕਸ, ਕਿਹੜਾ ਏਰੀਆ, ਕਿਹੜਾ ਟੋਲ ਟੈਕਸ ਪੈਂਦਾ ਵੀਰੇ? ਟਾਂਡੇ ਵਾਲਾ?
ਟਾਂਡਾ।
ਹਾਂ, ਟਾਂਡੇ ਵਾਲਾ ਟੋਲ ਟੈਕਸ ਤੇ ਬਾਈ ਹੋਣੀ ਖੜੇ ਤੇ ਇੱਧਰ ਬਲੈਰੋ ਗੱਡੀ ਲਈ। ਪਹਿਲਾਂ ਤਾਂ ਬਾਈ ਉਹਨਾਂ ਦਾ ਧੰਨਵਾਦ ਕਰਦੇ ਆ, ਕਹਿੰਦਾ ਬਾਈ ਨੇ ਜੂਸ ਕਹਿੰਦਾ ਵੀ ਪਿਲਾ ਕੇ ਜਾਣਾ, ਅਸੀਂ ਤਾਂ ਮਨਾ ਕਰਦੇ ਤੇ। ਹੋਰ ਬਾਈ ਜੀ, ਕੀ ਹਾਲ ਚਾਲ ਆ ਜੀ? ਕਿਹੜਾ ਏਰੀਆ ਵੀਰ ਦਾ?
ਪਿੰਡ ਖਾਂਸੀਆਂ, ਜ਼ਿਲ੍ਹਾ ਪਟਿਆਲਾ ਜੀ।
ਖਾਂਸੀਆਂ?
ਹਾਂਜੀ।
ਪਟਿਆਲੇ 'ਚ ਪੈਂਦਾ।
ਹਾਂਜੀ।
ਠੀਕ ਹੈ, ਠੀਕ ਹੈ। ਹੋਰ ਬਾਈ ਠੀਕ ਠਾਕ ਹੋ?
ਹਾਂਜੀ।
ਵੀਡੀਓ ਦੇਖਦੇ ਹੋ?
ਹਾਂਜੀ, ਹਾਂਜੀ।
ਡੇਲੀ ਦੇਖਦੇ ਹੋ?
ਹਾਂ, ਦੇਖੀ।
ਬਾਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਆ। ਕਿਹੜੀਆਂ ਮਸ਼ੀਨਾਂ ਰੱਖੀਆਂ ਵੀਰ ਜੀ?
ਮਲਕੀਤਾਂ ਨੇ ਵੀਰ ਜੀ।
ਮਲਕੀਤਾਂ। ਹਾਂਜੀ। ਤੁਹਾਡੇ ਉਧਰ ਮਲਕੀਤ ਜ਼ਿਆਦੇ ਆ ਨਾ?
ਵੀਰ ਜੀ, ਸਾਰੀਆਂ ਚਲਾ ਚਲਾ ਕੇ ਦੇਖ ਲਈਆਂ, ਅਸੀਂ ਤਾਂ ਮਲਕੀਤਾਂ।
ਨਹੀਂ, ਮਸ਼ੀਨ ਬਹੁਤ ਸਿਰਾ ਮਲਕੀਤ ਵੀ। ਮਸ਼ੀਨ ਤਾਂ ਕੋਈ ਮਾੜੀ ਨਹੀਂ ਹੈਗੀ, ਬਸ ਕੰਪਨੀ ਮਾੜਾ ਮੋਟਾ ਹਨਾ ਬੰਦੇ, ਹਾਂ ਬਸ ਜਿਹਦੇ ਜਿਹਦੀ ਫਿੱਟ ਆ ਗਈ।
ਫਿੱਟ ਹੋ ਜਾਂਦੀ ਆ ਸਾਡੇ।
ਹੁਣ ਅਸੀਂ ਕਰਤਾਰ ਹੀ ਚਲਾ ਕੇ ਖੁਸ਼ ਆ।
ਕੋਈ ਨਹੀਂ, ਕਰਤਾਰ ਵੀ ਲਵਾਂਗੇ ਜੀ ਅਸੀਂ।
ਜਿਹੜੇ ਇੱਕ ਵਾਰ ਚਲਾ ਲਈਏ ਨਾ, ਸੈੱਟ ਆ ਗਈ, ਜਿਹਨੇ ਪੈਰ ਜੇ ਲਾਤੇ ਸਾਹਮਣੇ, ਉਹ ਬੰਦਾ ਕਹਿੰਦਾ ਵੀ ਮਸ਼ੀਨ ਹੈ, ਮਸ਼ੀਨ ਆ।
ਇਹ ਤਾਂ ਹੈ।
ਹੋਰ ਬਾਈ, ਠੀਕ ਠਾਕ ਹੋ?
ਹਾਂਜੀ।
ਕਿੰਨੀਆਂ ਮਸ਼ੀਨਾਂ ਲੈ ਕੇ ਗਏ ਤੇ ਜੰਮੂ ਜੀ?
ਜੰਮੂ ਛੇ ਭਰਾ ਲੈ ਗਏ ਸੀ, ਸੱਤ ਮੈਂ ਲੈ ਗਿਆ ਸੀਗਾ ਜੀ, 15।
15 ਮਸ਼ੀਨਾਂ ਲੈ ਕੇ ਗਏ ਤੇ। ਵਾਹ ਜੀ ਵਾਹ।
ਦੋ ਘਰੇ ਖੜਾਤੀ ਸੀਗੀਆਂ, ਮਤਲਬ 13 ਲੈ ਕੇ ਗਏ ਸੀ।
ਫਿਰ ਇੰਨੀ ਮਸ਼ੀਨਾਂ ਦਾ ਬਾਈ ਰੋਟੀ ਪਾਣੀ ਦਾ ਅਰੇਂਜਮੈਂਟ ਕਿਵੇਂ?
ਰੋਟੀ ਆਪਣੀ ਆਪਣੀ ਸਿਲੰਡਰ ਰੱਖੇ ਹੋਏ ਨੇ ਜੀ।
ਹਰੇਕ ਮਸ਼ੀਨ ਤੇ?
ਹਾਂਜੀ।
ਬੰਦਿਆਂ ਦੇ ਹੱਥੇ ਚੱਲਦੀਆਂ?
ਬੰਦਿਆਂ ਦੇ ਹੱਥ।
ਉਹੀ ਤਾਂ ਗੱਲ।
ਤੇਜ਼ੀ ਹੋਵੇ ਤਾਂ ਢਾਬੇ ਤੋਂ ਖਾ ਲਈਦੀ ਆ, ਜੇ ਕੰਮ ਸਲੋ ਆ ਤਾਂ ਆਪ ਬਣਾ ਲੈਂਦੇ ਆ।
ਫਿਰ ਜਿਹੜਾ ਇੰਨਾ ਸਿਸਟਮ ਆ 15 ਮਸ਼ੀਨਾਂ ਦਾ ਹਿਸਾਬ ਕਿਤਾਬ, ਫਿਰ ਤਾਂ ਨਾਲ ਸਾਰੀਆਂ ਦੇ ਫਿਰਨਾ ਪੈਂਦਾ ਕਿ ਵੀ ਬੰਦਿਆਂ ਨੂੰ ਦਿੱਤਾ ਹੋਇਆ ਸਾਰਾ?
ਬਸ ਬੰਦੇ, ਮੈਂ ਤਾਂ ਪੈਸੇ ਦੀ ਐਂਟਰੀ ਕਰ ਦਿੰਦਾ ਜੀ, ਬੰਦੇ।
ਅੱਛਾ, ਡੇਲੀ ਤੁਹਾਨੂੰ ਹਿਸਾਬ ਦੇ ਦੇਣਾ ਉਹਨਾਂ ਨੇ। ਠੀਕ ਹੈ, ਠੀਕ ਹੈ। ਬੰਦੇ ਪੁਰਾਣੇ ਹੋਣੇ ਆ।
ਬੰਦੇ ਵਧੀਆ ਜੁੜੇ ਹੋਏ।
ਨਵੇਂ ਤਾਂ ਵੀਰੇ ਅੱਜ ਕੱਲ੍ਹ ਤੈਨੂੰ ਪਤਾ ਹੀ ਆ।
ਬੰਦੇ ਨੇ ਆਨੰਦ ਲਿਆ ਰੱਖਿਆ ਜੀ।
ਨਾ ਵਧੀਆ, ਵਧੀਆ। ਜਿਹਦੇ ਚੰਗੇ ਆ ਵੀਰੇ, ਉਹਦਾ ਤਾਂ ਹੈਗਾ ਸੁਰਗ। ਹਾਂਜੀ। ਜਿਹਦੇ ਮੰਦੇ ਆ, ਉਹਨੂੰ ਪਤਾ ਤਾਂ ਐਂ ਕਹਿੰਦਾ ਵੀ ਵੱਢ ਦੇ ਪਾ ਪਰੇ, ਹਨਾ।
ਹਾਂਜੀ।
ਹੋਰ ਬਾਈ, ਠੀਕ ਲੱਗ ਗਿਆ, ਵਧੀਆ ਲੱਗ ਗਿਆ?
ਵਧੀਆ ਲੱਗਿਆ ਜੀ।
ਲੈਂਦੇ ਹੋ ਨਜ਼ਾਰੇ?
ਹਾਂਜੀ।
ਪਹਿਲਾਂ ਕਿੱਥੇ ਲਾ ਕੇ ਆਏ ਹੋ ਜੀ?
ਪਹਿਲਾਂ ਮਹਾਰਾਸ਼ਟਰ ਜੀ।
ਅੱਛਾ, ਮਹਾਰਾਸ਼ਟਰ ਲਾ ਕੇ ਸਿੱਧੇ ਹੀ ਪਿੰਡ ਆਏ ਹੋਣੇ ਆ ਫਿਰ?
ਹਰਿਆਣਾ ਜੀ।
ਹਰਿਆਣਾ ਤੇ ਮਹਾਰਾਸ਼ਟਰ ਤੇ ਹਰਿਆਣਾ ਲੱਗ ਜਾਂਦਾ।
ਹਾਂਜੀ, ਹਾਂ, ਮਹਾਰਾਸ਼ਟਰ ਕਰਨਾਟਕ ਚੱਲਦੇ ਜੀ ਪਹਿਲਾਂ ਅਸੀਂ। ਹਰਾਰ ਕਰਨਾਟਕ ਵੱਢਦੇ ਆ।
ਉਧਰ ਰਹਿੰਦੇ ਹੋ ਜ਼ਿਆਦੇ?
ਹਾਂ, ਮਤਲਬ ਸਾਲ ਚ ਅਪ ਡਾਊਨ ਤਾਂ ਕਰਦੇ ਆ।
ਅੱਛਾ ਜੀ, ਇੱਕ ਵਾਰ ਕਰਦੇ ਹੋ। ਹੁਣ ਮਸ਼ੀਨਾਂ ਕਦ ਲੈ ਕੇ ਜਾਓਗੇ ਫਿਰ?
ਹੁਣ ਆ ਮੂੰਗੀ ਰਾਜਸਥਾਨ ਤੋਂ ਸਟਾਰਟ ਕਰਾਂਗੇ ਜੀ।
ਰਾਜਸਥਾਨ ਤੋਂ ਮੂੰਗੀ ਦਾ?
ਹਾਂਜੀ।
ਅੱਛਾ, ਫਿਰ ਉਧਰ ਛੱਡ ਆਉਂਗੇ ਮਸ਼ੀਨ?
ਹਾਂਜੀ।
ਠੀਕ ਹੈ, ਠੀਕ ਹੈ। ਇਹ ਬਾਈ ਕਹਿੰਦਾ ਏਸੀ ਵਾਲੀ ਕੈਬਨ ਦੇਖਣਾ ਤਾਂ, ਕਿੱਦਾਂ ਲੱਗਿਆ ਜੀ?
ਆਨੰਦ ਆ ਵੀਰ ਜੀ।
ਆਨੰਦ ਆ? ਲੱਗਦਾ ਪਤਾ ਵੀ ਬਲੈਰੋ 'ਚ ਬੈਠੇ ਆ ਕਿ ਕੰਬਾਈਨ 'ਚ ਬੈਠੇ ਆ। ਨਹੀਂ, ਫਾਇਦਾ ਵੀਰੇ ਬਹੁਤ ਕੰਮ ਜਿਹਨੂੰ ਕਹਿ ਦਈਏ ਨਾ ਆਪਾਂ, ਇੱਕ ਤਾਂ ਸੇਫਟੀ, ਇੱਕ ਮਿੱਟਾ ਦੇ ਲਓ ਤੁਹਾਡੇ ਸਾਹਮਣੇ ਸਵੇਰ ਦੇ ਇਹੋ ਜਿਹੇ ਬੈਠੇ ਆ ਵਿੱਚ।
ਠੀਕ ਆ।
ਹੋਰ ਸੁਣਾਓ ਜੀ?
ਵਧੀਆ ਵੀਰ ਜੀ।
ਵਧੀਆ ਲੱਗਿਆ?
ਹਾਂਜੀ, ਹਾਂਜੀ।
ਮੈਂ ਲਾਉਂਗੇ ਤੁਸੀਂ, ਅੜਦੇ ਨਹੀਂ ਹੁਣ ਏਸੀ ਵਾਲੀ।
ਹਾਂ, ਲਵਾਂਗੇ ਜੀ, ਲਵਾਂਗੇ।
ਨਹੀਂ, ਇੱਕ ਚਾਹੇ ਨਾ ਬਾਹਰ ਤੋਂ ਹੀ ਲਵਾ ਲਿਓ। ਹਾਂਜੀ। ਆਪਣੀ ਮਸ਼ੀਨ ਮਲਕੀਤ ਨੂੰ ਲਵਾ ਲਿਓ। ਵਧੀਆ ਬਾਈ ਕੈਬਨ ਦਾ ਨਜ਼ਾਰਾ, ਜਿਵੇਂ ਨਾ ਆਪਾਂ ਗੱਡੀ ਆਮ ਲੈ ਕੇ ਨਾਲ ਘੁੰਮਦੇ ਆ ਨਾ, ਉੱਕਣੇ ਇੱਕ ਨਾਲੇ ਮਸ਼ੀਨ ਸੀਜ਼ਨ 'ਚ ਕੰਮ ਕਰਦੀ ਆ ਜੀ। ਹੁਣ ਤੁਹਾਡੇ ਸਾਹਮਣੇ ਮੋਟਰਸਾਈਕਲ ਵੀ ਨਹੀਂ ਲੈ ਕੇ ਜਾਂਦੇ, ਇਹਦੇ ਨਾਲ ਇੱਕਣੇ ਨਜ਼ਾਰੇ ਲੈਂਦੇ ਆ। ਹੁਣ ਆਉਂਦੇ ਆ ਤੁਹਾਡੇ ਸਾਹਮਣੇ ਦੇਖ ਲਓ, ਐ ਪੂਰੇ ਜੈਸੇ ਨਹਾਤੇ ਧੋਤੇ ਤੁਰੇ ਤੇ ਉਹੋ ਜਿਹੇ ਹੀ ਆ।
ਨਾ ਵੀਰੇ, ਠੀਕ ਆ ਤੁਹਾਡਾ।
ਹਾਂ।
ਲਵਾਂਗੇ ਵੀਰ ਜੀ, ਜ਼ਰੂਰ ਲਵਾਂਗੇ ਮਸ਼ੀਨ ਦਾ ਪੀਸ।
ਹਾਂਜੀ, ਹਾਂਜੀ। ਹੋਰ ਸੁਣਾਓ ਜੀ?
ਵਧੀਆ ਜੀ, ਠੀਕ ਠਾਕ।
ਠੀਕ ਆ ਵੀਰੇ, ਬਹੁਤ ਤੁਹਾਡਾ ਧੰਨਵਾਦ ਪਹਿਲਾਂ ਤਾਂ ਜਿਹੜੀ ਤੁਸੀਂ ਸਾਡੀ ਯੂਥ ਦੀ ਸੇਵਾ ਕਰੀ।
ਨਹੀਂ ਵੀਰ ਜੀ।
ਹੈਂ। ਬੰਦੇ ਜੂਸ ਪੀ ਕੇ ਨਿਰਧੀ ਹੋ ਗਏ, ਉਹ ਬਹਿ ਗਏ। ਇਹ ਬਾਈ ਉਹਨਾਂ ਦੇ ਨਾਲ ਆ ਵੀਰ ਹੁਣੀ। ਬਾਕੀ ਬੜਾ ਵਧੀਆ ਹਨਾ, ਜੇ ਆਪਾਂ ਕਹਿ ਦਈਏ ਵੀ ਬਾਈ ਸਫ਼ਰ ਤੇ ਚੱਲਦਾ ਜਾਂਦਾ, ਕੋਈ ਮੇਰਾ ਵੀਰ ਭਰਾ ਮਿਲਦਾ ਹੈ, ਤਾਂ ਆਪਾਂ ਬਾਈ ਮਸ਼ੀਨ ਦਾ ਸਾਈਡ ਪਰ ਲਾ ਕੇ ਐਨ ਤਸੱਲੀ ਗੈਲ ਉਹ ਕਰੀਦਾ ਬਾਈ ਉਹਨਾਂ ਦਾ। ਠੀਕ ਆ ਵੀਰੇ, ਮਿਲਾਂਗੇ ਕਿਤੇ ਪਟਿਆਲੇ ਏਰੀਏ 'ਚ ਆਏ ਹੋਏ। ਠੀਕ ਆ ਬਾਈ ਜੀ।
ਓਕੇ ਜੀ। ਬਾਕੀ ਆਪਣੇ ਬੰਦੇ, ਗਿੱਲ ਦਾ ਫੋਰਮੈਨ ਇੱਧਰ ਹੀ ਬੈਠਾ ਅੱਜ, ਕਹਿੰਦਾ ਅੱਜ ਨਹੀਂ ਏਸੀ ਵਾਲੀ 'ਚ ਉਤਰਦਾ। ਹੈਂ ਓਏ, ਮੈਂ ਕਿਹਾ ਗਿੱਲ ਦਾ ਬੰਦਾ ਇੱਧਰ ਹੀ ਬੈਠਾ, ਅੱਜ ਨਹੀਂ ਕਹਿੰਦਾ ਏਸੀ 'ਚ ਉਤਰਦਾ।
ਪੂਰੇ ਨਜ਼ਾਰੇ ਨੇ।
ਹੈਂ?
ਨਜ਼ਾਰਾ ਹੀ ਨਜ਼ਾਰਾ ਹੈ ਪੂਰਾ ਹੀ।
ਨਜ਼ਾਰਾ? ਗਿੱਲ ਨੂੰ ਕਹਿ ਦੇ ਅੱਜ ਵੀ ਹੁਣ ਬੁੱਕ ਕਰਾ ਦੇ।
ਕਰਤਾਰ ਕਰਾਉਣੀ।
ਹੈਂ?
ਕਿਹਾ ਹੋਇਆ ਮੇਰਾ ਨੂੰ।
ਕਰਤਾਰ ਕਰਾਉਣੀ ਆ?
ਕਰਤਾਰ ਹੀ ਕਰਤਾਰ।
ਕੌਣ ਕਹਿੰਦਾ? ਗਿੱਲ ਕਹਿੰਦਾ?
ਹਾਂਜੀ, ਮੈਂ ਹੀ ਕਹਿੰਦਾ।
ਠੀਕ ਆ ਬਾਈ, ਠੀਕ ਆ ਜੀ। ਬਾਕੀ ਬਾਈ ਉਹਨਾਂ ਨੇ ਲਾਤਾ ਗੇਅਰ, PB 11 8553 Bolero. ਬਾਈ ਉਹਨਾਂ ਨੇ ਦੇਖ ਕੇ ਐਨ ਟਿਕਾਣੇ ਆ ਕੇ ਰੋਕੀ। ਜੂਸ ਦੇਖ ਲੈ ਕਿੰਨੀ ਇੱਜ਼ਤ ਕਰਦੇ ਆ ਨਾ ਵੀਰ ਆਪਣੇ ਵੀਡੀਓ ਦੇਖਣ ਵਾਲੇ। ਜੂਸ ਦਾ ਗਲਾਸ ਪਿਲਾ ਕੇ ਸਾਰੇ ਬੰਦਿਆਂ ਨੂੰ ਫੇਰ ਤੁਰੇ ਆ। ਨਹੀਂ, ਨਜ਼ਾਰਾ ਹੈ।
ਪੂਰਾ ਨਜ਼ਾਰਾ ਜੀ।
ਹੈਂ?
ਕਰਤਾਰ ਦਾ ਪੂਰਾ ਨਜ਼ਾਰਾ ਜੀ।
ਨਜ਼ਾਰਾ ਮੈਂ ਇੱਕਣੇ ਰੱਖ, ਚੱਲ ਕਰਤਾਰ ਨਹੀਂ, ਹੋਰ ਏਸੀ ਦਾ ਕਿਸੇ ਦਾ ਵੀ ਆ।
ਹਾਂਜੀ।
ਵਧੀਆ ਹੀ ਵਧੀਆ ਹੈ ਨਾ।
ਹਾਂਜੀ।
ਤੂੰ ਗਿੱਲ ਹੋਣੀ ਕਿੱਥੇ ਲੱਭਦਾ? ਮੈਂ ਨਾ ਗਾਹਾਂ ਲੰਘ ਗਿਆ ਨਾ।
ਅੱਗੇ ਨੇ।
ਹੈਂ?
ਅੱਗੇ ਹੀ ਨੇ।
ਖੜੇ ਆ?
ਹਾਂਜੀ, ਖੜੇ।
ਫੋਨ ਲਾਇਆ ਤਾਂ?
ਫੋਨ ਲਾਇਆ ਹੋਇਆ ਜੀ।
ਕਿੱਥੇ ਖੜੇ ਆ?
ਦੱਸਿਆ ਨਹੀਂ ਮੈਨੂੰ, ਪੁੱਛ ਲੈਣਾ ਇੱਕ ਵਾਰੀ।
ਚਲੋ ਚੱਲਦੇ ਆ ਬਾਈ ਹੁਣ ਜਲੰਧਰ ਨੂੰ, ਥੋੜਾ ਹੀ ਰਹਿ ਗਿਆ ਉਰੇ ਤੇ। ਜੀ ਬਾਈ ਪਹੁੰਚ ਗਏ ਪਿੰਡ ਬਾਹਮਣੀਆਂ, ਲਾਤੀ ਰਾਣੀ ਸ਼ੈੱਡ 'ਚ। ਹੁਣ ਇਹਦੀ ਹਨਾ ਬਲੋਅਰ ਮਾਰ ਕੇ ਸਾਫ ਸਫਾਈਆ ਕਰਨਾ ਤਾਂ ਬਸ, ਉਹ ਕਰਨੇ ਦੇ ਬਾਅਦ ਫੇਰ ਇਹਨੂੰ ਹੁਣ ਦੇਖਾਂਗੇ ਹਨਾ। ਪਹਿਲਾਂ ਥੋੜੇ ਦਿਨ ਹੁਣ ਘਰਾਂ ਲਾ ਲਈਏ 5-7 ਦਿਨ, ਉਹਦੇ ਬਾਅਦ ਲਾਉਣ ਤੋਂ ਫਿਰ ਇਹਦੀ ਐਨ ਮੱਕੀ ਵਾਸਤੇ ਇਹਨਾਂ ਨੂੰ ਕਰਾਂਗੇ ਤਿਆਰ। ਹੁਣ ਮੱਕੀ ਦਾ ਵੀ ਆਹ ਮਹੀਨੇ ਦੇ ਵਿੱਚ ਵਿੱਚ ਚੱਲ ਪਊ ਕੰਮ। ਬਾਕੀ ਇਧਰ ਕਟਰ ਖੜਾ ਆਪਣਾ ਇੱਕ, ਅਜੇ ਆਪਾਂ ਕਟਰ ਲਿਆਵਾਂਗੇ ਇੱਕ ਹੋਰ, ਇਹਦੇ ਮੂਹਰੇ ਨਵਾਂ ਹੀ ਪਾਵਾਂਗੇ। ਆਹ ਦੂਜੀ ਦਾ ਖੜਾ। ਬਸ ਇਹਦੇ ਆ ਰੇੜੂ ਜਿਹੇ ਆ ਜਿਹੜੇ ਹਨਾ ਮੂਹਰੇ ਵਾਲੇ, ਗਰੀਸ ਗਰੂਸ ਕਰਕੇ ਕੇਰਾਂ ਮੈਂ ਮਚਾ ਦਨੇ ਆਪਾਂ ਨੇ, ਕਰ ਦੇਣਾ ਸਿਸਟਮ ਚਾਲੂ ਮੱਕੀ ਵਾਲਾ ਵੀ। ਬਾਕੀ ਮਹਾਰਾਜ ਰੱਖੇ ਸੁੱਖ, ਜਿੱਕਣਾ ਕਣਕ ਦਾ ਸੀਜ਼ਨ ਲੱਗਿਆ, ਇੱਕਣੇ ਮਹਾਰਾਜ ਮੱਕੀ ਦਾ ਲਵਾ ਦੇਵੇ, ਬਹੁਤ ਸੋਹਣਾ ਹਨਾ ਕਹਿ ਦਈਏ ਜਿਹੜਾ ਵੀ ਇਹਨਾਂ ਨੇ ਰਾਣੀਆਂ ਨੇ ਸਾਥ ਦਿੱਤਾ ਹੈ। ਬਾਕੀ ਦੂਜੀ ਆਪਣੀ ਉਹ ਖੜੀ ਆ ਬਾਹਰ। ਵਧੀਆ ਹੋ ਗਿਆ ਕੰਮ। ਜਿੱਥੇ ਸ਼ੁਰੂ ਤੋਂ, ਜਿੱਥੇ ਤੇ ਕਣਕ ਸ਼ੁਰੂਆਤ ਹੁੰਦੀ ਹੈ ਨਾ, ਉੱਥੇ ਤੋਂ ਚੱਲ ਕੇ ਜਿੱਥੇ ਐਂਡ ਹੁੰਦਾ, ਉੱਥੇ ਤੱਕ ਚੱਲੇ ਆ। ਬੜਾ ਹੁਣ ਸਾਫ ਸਫਾਈਆ ਕਰਕੇ ਇਹਦੀ ਐਨ ਤਸੱਲੀ ਗੈਲ ਫਿਰ ਉਹਨੂੰ ਲਾ ਦਾਂਗੇ ਮਸ਼ੀਨ ਨੂੰ ਅੰਦਰ ਸ਼ੈੱਡ ਦੇ ਵਿੱਚ। ਬਸ ਫੇਰ 5-7 ਦਿਨ ਤਾਂ ਬਾਈ ਹਨਾ ਰਿਪੇਅਰਾਂ ਖੁੱਲ੍ਹ ਜਾਣੀਆਂ ਮੱਕੀ ਵਾਸਤੇ। ਬਾਕੀ ਤੁਹਾਨੂੰ ਪਤਾ ਹੀ ਆ ਵੀ ਮੱਕੀ ਦਾ ਸੀਜ਼ਨ ਵੀ ਬਸ ਛੱਲੀਆਂ ਪੈ ਗਈਆਂ ਕਿਸੇ ਕਿਸੇ ਮੱਕੀ ਨੂੰ ਤਾਂ। ਬਾਕੀ 15 ਕੁ ਦਿਨ ਦੀ ਰੈਸਟ ਆ ਜਿਹੜੀ ਆ ਨਾ ਕਰਾਂਗੇ ਹੁਣ ਨਿਆਣਿਆਂ ਦੇ ਵਿੱਚ, ਬੱਚਿਆਂ ਦੇ ਵਿੱਚ। ਤੁਹਾਨੂੰ ਪਤਾ ਵੀ ਇਹ ਵੀ ਜ਼ਰੂਰੀ ਆ ਨਾ, ਕਿਆ 3, 3.5 ਮਹੀਨੇ ਹੋ ਗਏ। ਬਾਕੀ ਜੰਮੂ ਦੇ ਵਿੱਚ ਬਾਈ ਬੜਾ ਸੋਹਣਾ ਕੰਮ ਜਿਹੜਾ ਕਹਿ ਦਈਏ ਆਪਾਂ ਨਾ, ਬਹੁਤ ਵਧੀਆ। ਜਾਣੀ ਥੋੜੀ ਜਿਹੀ ਉੱਥੇ ਐ ਵੀ ਕੰਮ ਮੁੱਕਦਾ ਛੇਤੀ ਆ, ਪਰ ਜਿਹੜੀ ਸਪੀਡ ਦਾ ਕੰਮ ਚੱਲਦਾ ਹਨਾ ਮਸ਼ੀਨਾਂ ਦਾ, ਵੀ ਹਫ਼ਤਾ ਕੁ ਲੱਗਿਆ ਹੋਇਆ ਸਮਝ ਲਓ ਮਸ਼ੀਨ ਦਾ ਐਨ ਵਧੀਆ ਘਰ ਪੂਰਾ ਹੋ ਜਾਂਦਾ।
ਬਾਕੀ ਗਾਹਾਂ ਤਾਂ ਤਾਰ ਲੱਗੀ ਹੋਈ ਸੀ, ਨਹੀਂ ਤਾਂ ਜੇ ਤਾਰ ਨਾ ਹੁੰਦੀ ਤਾਂ ਬੰਦੇ ਆਪਣੇ ਪਾਰ ਵੀ ਕਣਕ ਹਜੇ ਬਹੁਤ ਵਾਹਵਾ ਕਣਕ ਖੜੀ ਆ ਹਜੇ ਉਹਨਾਂ ਦੀ, ਆਪਣੇ ਲਹਿੰਦੇ ਪੰਜਾਬ ਦੀ ਬਹੁਤ ਕਣਕ ਖੜੀ ਆ, ਜਿੰਨੀ ਕਹਿ ਦਈਏ ਆਪਾਂ। ਮੈਂ ਇੱਕ ਦਿਨ ਦੇਖ ਕੇ ਵੀ ਆਇਆ ਤਾਂ ਬਾਰਡਰ ਹੈ ਨਾ, ਉਦਣ ਤਾਂ ਫੁੱਲ ਕਣਕ ਖੜੀ ਸੀ ਉਹਨਾਂ ਦੇ, ਕਿਤੇ ਵੀ ਕੱਟ ਨਹੀਂ ਤਾਂ ਲੱਗਿਆ। ਬਾਕੀ ਇੱਧਰ ਆਪਣੇ ਵਾਲੇ ਪਾਸੇ ਵੀ ਪੂਰੀ ਖੜੀ ਸੀ, ਪਰ ਆ ਜਿਹੜੇ 3-4 ਦਿਨ ਦੇ ਵਿੱਚ ਵਿੱਚ ਹੈ ਨਾ, 2 ਤਰੀਕ ਤੇ ਲੈ ਕੇ ਜਿੱਦਣ ਮੀਂਹ ਪਿਆ 1 ਤਰੀਕ ਨੂੰ, ਉਹਦੇ ਬਾਅਦ ਬਾ ਕਣਕ ਦਾ ਤੁਸੀਂ ਐਂ ਹਿਸਾਬ ਲਾ ਲਓ, ਐਂ ਪਤਾ ਲੱਗਿਆ ਵੀ ਕਣਕ ਉੜ ਗਈ। ਤਾਂ ਕਰਕੇ ਫਿਰ ਹੁਣ ਬਾਈ ਰੇਟ ਰੂਟ ਦਾ ਵੀ ਰੌਲਾ ਪੈਂਦਾ ਤਾ, ਤਾਂ ਕਰਕੇ ਆਪਾਂ ਤਾਂ ਆਪਣਾ ਲੰਘੇ ਆਏ, ਵੀ ਹੁਣ ਕੀ ਫਾਇਦਾ ਹਨਾ। ਚਲੋ ਜਿਹੜਾ ਹੋ ਗਿਆ ਮਹਾਰਾਜ ਨੇ ਦੇਤਾ, ਬਸ ਉਹੀ ਸਿਰ ਮੱਥੇ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।